ਅੱਜ ਪੰਜਾਬ ਦੇ ਸਰਮੌਰ ਸਿੰਗਰ ਤੇ ਯਾਰਾਂ ਦਾ ਯਾਰ ਖਾਨ ਸਾਹਿਬ ਉਹਦੇ ਫਾਦਰ ਸਾਹਿਬ ਸ਼ਰੀ ਇਕਬਾਲ ਮਹੰਮਦ ਸਾਹਿਬ ਤੇ ਉਹਦੀ ਅੰਮਾ ਸਲਮਾ ਜੀ ਜਿਹਨਾਂ ਦਾ ਅੱਜ ਨੌਵਾਂ ਜਾਨੀ ਕਿ ਦਵਾ ਦੀ ਰਸਮ ਹੋਣ ਜਾ ਰਹੀ ਆ ਤੇ ਅਸੀਂ ਇੱਥੇ ਪਹੁੰਚ ਕੇ ਫੇ ਦੁੱਖ ਮਹਿਸੂਸ ਕਰਦੇ ਆ ਕਿਉਂਕਿ ਪਹਿਲਾ ਹੀ ਨਹੀਂ ਸਾਨੂੰ ਅੱਗੇ ਵਾਲੀਆਂ ਭੁੱਲੀਆਂ ਡਾਕਟਰ ਜਸਵਿੰਦਰ ਪੱਲਾ ਸੰਗੀਤ ਸਮਰਾਟ ਚਰਨਜੀਤ ਹੁਜਾ ਸਾਹਿਬ ਔਰ ਅੱਜ ਦੀ ਪੀੜੀ ਦਾ ਉਹ ਸਰਮੌਰ ਗਾਇਕ ਰਾਜਵੀਰ ਜਵੰਦਾ ਵਰਿੰਦਰ ਘੋਮਣ ਤੇ ਸੋਨਦਲ ਸੈਣੀ ਇਹਨਾਂ ਨੂੰ ਅਸੀਂ ਭੁੱਲ ਨਹੀਂ ਸਕੀ ਫੇਰ ਵੀ ਅੱਜ ਖਾਨ ਸਾਹਿਬ ਦੇ ਅੱਬਾ ਜੀ ਤੇ ਅੰਮਾ ਜੀ ਪਰਵਧਕਾਰ ਕਰੇ ਕਿ ਉਹਨਾਂ ਨੂੰ ਆਪਣੇ ਚਰਨਾ ਵਿੱਚ ਜੰਨਤ ਬਖਸ਼ੇ ਤੇ ਪਿੱਛੇ ਸਾਰੇ ਖਾਨ ਸਾਹਿਬ ਦੇ ਪਰਿਵਾਰ ਨੂੰ ਅੱਜ ਪੰਡਾਲ ਦੋਨਾਂ ਨੇੜੇ ਸਦਮਾ ਦੋਨਾਂ ਜਿਲ੍ਹਾ ਕਪੂਰਥਲਾ ਵਿੱਚ ਅਸੀਂ ਸਾਰੇ ਹੀ ਸ਼ਰਦਾ ਦੇ ਫੁੱਲ ਅਰਪਣ ਕਰਨ ਆਏ ਆ ਅੱਜ ਪੰਜਾਬ ਦੇ ਸਰਮੌਰ ਸਿੰਗਰ ਤੇ ਯਾਰਾਂ ਦਾ ਯਾਰ ਖਾਨ ਸਾਹਿਬ ਉਹਦੇ ਫਾਦਰ ਸਾਹਿਬ ਸ਼੍ਰੀ ਇਕਬਾਲ ਮੁਹੰਮਦ ਸਾਹਿਬ ਤੇ ਉਹਦੀ ਅੰਮਾ ਸਲਮਾ ਜੀ ਜਿਹਨਾਂ ਦਾ ਅੱਜ ਨੌਵਾਂ ਜਾਨੀ ਕਿ ਦਿਵਾ ਦੀ ਰਸਮ ਦਿ ਰਸਮ ਹੋਣ ਜਾ ਰਹੀ ਆ ਤੇ ਅਸੀਂ ਇੱਥੇ ਪਹੁੰਚ ਕੇ ਫੇਰ ਦੁੱਖ ਮਹਿਸੂਸ ਕਰਦੇ ਆ ਕਿਉਂਕਿ ਪਹਿਲਾਂ ਇਨੀ ਸਾਨੂੰ ਅੱਗੇ ਵਾਲੀਆਂ ਭੁੱਲੀਆਂ ਡਾਕਟਰ ਜਸਵਿੰਦਰ ਪੱਲਾ ਸੰਗੀਤ ਸਮਰਾਟ ਚਰਨਜੀਤ ਹੁਜਾ ਸਾਹਿਬ ਔਰ ਅੱਜ ਦੀ ਪੀੜੀ ਦਾ ਉਹ ਸਰਮੌਰ ਗਾਇਕ ਰਾਜਵੀਰ ਜਵੰਦਾ ਵਰਿੰਦਰ ਘੋਮਣ ਤੇ ਸੋਨਦਲ ਸੈਣੀ ਇਹਨਾਂ ਸਿੰਗਰਾਂ ਨੂੰ ਅਸੀਂ ਭੁੱਲ ਨਹੀਂ ਸਕੀ ਫੇਰ ਵੀ ਅੱਜ ਖਾਨ ਸਾਹਿਬ ਦੇ ਅੱਬਾ ਜੀ ਤੇ ਅੰਮਾ ਜੀ ਪਰਵਦਗਾਰ ਕਰੇ ਕਿ ਉਹਨਾਂ ਨੂੰ ਆਪਣੇ ਚਰਨਾ ਵਿੱਚ ਜੰਨਤ ਬਖਸ਼ੇ ਤੇ ਪਿੱਛੇ ਸਾਰੇ ਖਾਨ ਸਾਹਿਬ ਦੇ ਪਰਿਵਾਰ ਨੂੰ ਅੱਜ ਪੰਡਾਲ ਦੋਨਾਂ ਨੇੜੇ ਸਦਮਾ ਦੋਨਾਂ ਜਿਲ੍ਹਾ ਕਪੂਰਥਾ ਵਿੱਚ ਅਸੀਂ ਸਾਰੇ ਹੀ ਸ਼ਰਦਾ ਦੇ ਫੁੱਲ ਅਰਪਣ ਕਰਨ ਆਏ ਆ ਅੱਜ ਪੰਜਾਬ ਦੇ ਸਰਮੌਰ ਸਿੰਗਰ ਤੇ ਯਾਰਾਂ ਦਾ ਯਾਰ ਖਾਨ ਸਾਹਿਬ ਉਹਦੇ ਫਾਦਰ ਸਾਹਿਬ ਸ਼ਰੀ ਇਕਬਾਲ محمد ਸਾਹਿਬ ਤੇ ਉਹਦੀ ਅੰਮਾ ਸਲਮਾ ਜੀ ਜਿਹਨਾਂ ਦਾ ਅੱਜ ਨੌਵਾਂ ਜਾਨੀ ਕਿ ਦਵਾ ਦੀ ਰਸਮ ਹੋਣ ਜਾ ਰਹੀ ਹੈ ਤੇ ਅਸੀਂ ਇੱਥੇ ਪਹੁੰਚ ਕੇ ਫੇਰ ਦੁੱਖ ਮਹਿਸੂਸ ਕਰਦੇ ਹਾਂ ਕਿਉਂਕਿ ਪਹਿਲਾਂ ਹੀ ਨਹੀਂ ਸਾਨੂੰ ਅੱਗੇ ਵਾਲੀਆਂ ਭੁੱਲੀਆਂ ਡਾਕਟਰ ਜਸਵਿੰਦਰ ਪੱਲਾ ਸੰਗੀਤ ਸਮਾਰਟ ਚਰਨਜੀਤ ਹੁਜਾ ਸਾਹਿਬ ਔਰ ਅੱਜ ਦੀ ਪੀੜੀ ਦਾ ਉਹ ਸਰਮੌਰ ਗਾਇਕ ਰਾਜਵੀਰ ਜਵੰਦਾ ਵਰਿੰਦਰ ਘੋਮਣ ਤੇ ਸੋਨਦਲ ਸੈਣੀ ਇਹਨਾਂ ਸਿੰਗਰਾਂ ਨੂੰ ਅਸੀਂ ਭੁੱਲ ਨਹੀਂ ਸਕੀ ਫੇਰ ਵੀ ਅੱਜ ਖਾਨ ਸਾਹਿਬ ਦੇ ਅੱਬਾ ਜੀ ਤੇ ਅੰਮਾ ਜੀ ਪਰਵਧਕਾਰ ਕਰੇ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਜੰਨਤ ਬਖਸ਼ੇ ਤੇ ਪਿੱਛੇ ਸਾਰੇ ਖਾਨ ਸਾਹਿਬ ਦੇ ਪਰਿਵਾਰ ਨੂੰ ਅੱਜ ਪੰਡਾਲ ਦੋਨਾ ਨੇੜੇ ਸਦਮਾ ਦੋਨਾ ਜ਼ਿਲ੍ਹਾ ਕਪੂਰਥਲੇ ਚ ਅਸੀਂ ਸਾਰੇ ਹੀ ਸ਼ਰਦਾ ਦੇ ਫੁੱਲ ਅਰਪਣ ਕਰਨ ਆਏ ਹਾਂ